ਜਦੋਂ ਬੰਦਾ ਕਬੱਡੀ ਖੇਡਦਾ ਨਾ ਸੱਤੂ, ਤੇ ਫਿਰ ਮਾਨ ਸਨਮਾਨ ਵੀ ਹੁੰਦੇ ਐ, ਤੇ ਕਈ ਬੰਦੇ ਤੈਨੂੰ ਪਤਾ ਵੀ ਆਪਣੀ ਕਬੱਡੀ ਦੇ ਵਿੱਚ ਰਹਿ ਜਾਂਦੇ ਐ। ਉਹਨਾਂ ਦੇ ਵਿੱਚੋਂ ਇੱਕ ਆ ਸਾਡਾ ਭਰਾ ਸੋਢੀ ਰਤਨਗੜੀਆ। ਇਹ ਚੋਲੇ ਵਾਲੇ ਸੁਖਮਨ ਦਾ ਬਹੁਤ ਕਰੀਬੀ ਸਾਥੀ ਹੈ। ਇੱਕ ਵਾਰੀ ਸੁਖਮਨ ਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਇਸ ਨੌਜਵਾਨ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਖੇਡਦੇ ਨੂੰ ਤੇ ਖੇਡਦਾ ਵੀ ਟੌਪ ਆ ਰਿਹਾ ਹੈ। ਤੇ ਸਾਡੇ ਸਭ ਤੋਂ ਪਹਿਲਾਂ ਤੇ ਕਹਿੰਦੇ ਗੁਪਤਦਾਨ ਹੀ ਆਇਆ। ਬਾਈ ਕਹਿੰਦਾ ਨਾਂ ਨਹੀਂ ਲਿਖਾਉਣਾ, ਗੁਪਤਦਾਨ ਵਾਲਿਆ ਤੇਰਾ ਵੀ ਧੰਨਵਾਦ ਆ ਸੋਹਣਿਆ ਵੀਰਾ। ਬਿੱਲਾ ਗਿੱਲ ਦੀਨੇ ਵਾਲੀਆ, ਇਕਬਾਲ ਸਿੰਘ ਜੀ ਬੋਦਲ ਨਿਊਜ਼ੀਲੈਂਡ ਤੋਂ, ਰਮਨ ਕਲੇਰ ਯੂਕੇ, ਗਿੰਦਾ ਕਮਾਨਪੁਰੀਆ ਫਰਾਂਸ, ਸੱਤਾ ਮੀਆਂ ਇੰਡੀਆ ਯੂਕੇ ਤੋਂ, ਸੁੱਖਾ ਨਰੰਜਨਪੁਰੀਆ ਆਸਟ੍ਰੇਲੀਆ ਤੋਂ, ਬਘੇਲ ਸਿੰਘ ਜੀ ਨਰੰਜਨਪੁਰ ਆਸਟ੍ਰੇਲੀਆ ਤੇ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਤੇ ਨਾਲ ਇੰਦਰਜੀਤ ਜੋਸ਼ਨ ਤੇ ਨਾਲ ਸ਼ਿੰਦਰ ਸਮਰਾ ਟਰੰਗੇ ਵਾਲਾ ਮੇਰੇ ਮਿੱਤਰੋ, ਤੇ ਨਾਲ ਰਤਨਗੜ੍ਹ ਪਿੰਡ ਦੇ ਹਰਪਾਲ ਸੰਧੂ ਜੀ, ਪੰਮਾ ਸੰਧੂ ਜੀ, ਮੋਨੂ ਸੰਧੂ, ਅਮਰਤ ਸੰਧੂ, ਬੱਬੂ ਸੰਧੂ, ਗੋਪੀ ਸੰਧੂ ਆਸਟਰੀਆ, ਤਰਨੈਬ ਸਿੰਘ ਜੀ ਫੌਜੀ ਯੋਧੇ, ਰਾਜਾ ਬੋਦੇਵਾਲ ਤੇ ਬਿੱਲਾ ਬਾਬਾ ਬਕਾਲਾ ਸਾਹਿਬ ਐਲਾਨ ਕਰਵਾਉਂਦੇ ਆ। ਰਤਨਗੜੀਆ ਸੋਢੀ ਜਿਹੜੇ ਮੇਲੇ ਤੇ ਆਖੇਗਾ ਆਪਾਂ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਕਰਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਲੈ ਵੀ ਸੋਢੀ, ਉਸ ਵਾਹਿਗੁਰੂ ਦੇ ਘਰ ਜਿਵੇਂ ਕਹਿੰਦੇ ਹੁੰਦੇ ਆ ਵੀ ਦੇਰ ਹੈ ਹਨੇਰ ਨਹੀਂ। ਅੱਜ ਵੇਖ ਨੌਜਵਾਨਾਂ, ਤੇਰੇ ਸਾਰੇ ਭਰਾਵਾਂ ਨੇ ਤੇਰੇ ਨਾਲ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜ ਗਏ ਨੇ। ਸੋ ਇਹ ਪਿਆਰ ਦੀਆਂ ਗੱਲਾਂ ਹੁੰਦੀਆਂ ਸੱਤੂ ਅੰਬਿਆ। ਸੋ ਸਤਿਕਾਰ ਆ ਸਾਡੇ ਭਰਾ ਦਾ। ਸੋਢੀ ਪਲੇਅਰ ਵਧੀਆ, ਸੋਢੀ ਇਨਸਾਨ ਵਧੀਆ, ਸੱਚੇ ਪਾਤਸ਼ਾਹ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਮੈਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਵੀਰੋ ਇਹ ਗੱਡੀ ਅਨਾਉਂਸ ਕਰਵਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਡੀ ਜਿਹੜੀ ਹੈ ਰਤਨਗੜੀਏ ਸੋਢੀ ਨੂੰ ਮਾਨੀ ਸਨਮਾਨੀ ਜਾਵੇਗੀ। ਮੁਬਾਰਕਬਾਦ ਸਾਡੇ ਵੀਰ ਨੂੰ, ਰਤਨਗੜੀਏ ਸੋਢੀ ਨੂੰ।